ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਮ ਨਾਰਮਲ ਨਾਪਾਂ ਦੇ ਲਈ ਆਪਾਂ ਕਿੰਨੇ ਇੰਚ ਤੀਰਾ ਰੱਖ ਸਕਦੇ ਹਾਂ ਹਰੇਕ ਨਾਪ ਲਈ, ਠੀਕ ਹੈ। ਆਪਾਂ ਇੱਥੇ ਸਭ ਤੋਂ ਪਹਿਲਾਂ ਲਾਈਨ ਇੱਕ ਲਗਾਵਾਂਗੇ, ਠੀਕ ਹੈ। ਆਪਾਂ ਦੋ ਸਾਈਜ਼ ਦੱਸਾਂਗੇ, ਸਾਢੇ ਛੇ ਤੇ ਛੇ ਇੰਚ ਤੀਰੇ ਲਈ, ਠੀਕ ਹੈ। ਹੁਣ ਆਪਾਂ ਪਹਿਲਾਂ ਲਾਉਣੇ ਆ ਛੇ ਇੰਚ ਤੀਰਾ, ਠੀਕ ਹੈ। ਜਿਨ੍ਹਾਂ ਦਾ ਨਾਪ ਜਿਹੜਾ ਹੈਗਾ ਗਲੇ ਦਾ, ਬੈਕ ਗਲੇ ਦੇ ਹਿਸਾਬ ਨਾਲ ਆਪਾਂ ਤੀਰੇ ਦੀ ਕਾਟ ਪਾਉਣੀ ਹੈ। ਇਹ ਹੈਗਾ ਛੇ ਤੋਂ ਸੱਤ, ਸਾਢੇ ਸੱਤ ਇਸ ਤਰ੍ਹਾਂ ਹੈਗਾ, ਤੇ ਉੱਥੇ ਆਪਾਂ ਲਾਵਾਂਗੇ ਛੇ ਇੰਚ ਤੀਰਾ, ਠੀਕ ਹੈ। ਤੇ ਇੱਥੋਂ ਇੱਕ ਨਿਸ਼ਾਨ ਆਪਾਂ ਲਾ ਲਾਂਗੇ ਸਾਢੇ ਪੰਜ ਦਾ, ਠੀਕ ਹੈ। ਤੇ ਛੇ ਇੰਚ ਤੀਰੇ ਲਈ ਆਪਾਂ ਜਿਹੜਾ ਮੋਢਾ ਉਹ ਸੱਤ ਇੰਚ ਲਗਾਵਾਂਗੇ, ਠੀਕ ਹੈ। ਤੇ ਇੱਥੋਂ ਆਪਾਂ ਇੱਕ ਇੰਚ ਦੀ ਕਾਟ ਤੇ ਬੈਕ ਵਾਲੀ ਦੀ ਦੋ ਇੰਚ ਦੀ, ਠੀਕ ਹੈ। ਮੰਨ ਲਓ ਆਪਣੀ ਚੈਸਟ ਅਠਾਰਾਂ ਹੈ ਤੇ ਆਪਾਂ ਇਹਦਾ ਅੱਧ ਕਰਕੇ ਨੌਂ ਇੰਚ, ਤੇ ਇੱਥੋਂ ਆਪਾਂ ਗਲਾਈ ਇਸ ਤਰੀਕੇ ਦੇ ਨਾਲ ਪਾ ਲੈਣੀ, ਠੀਕ ਹੈ। ਤੇ ਇਹ ਆਪਣੀ ਗਲਾਈ ਜਿਹੜੀ ਬੈਕ ਵਾਲੀ ਹੋ ਗਈ, ਠੀਕ ਹੈ। ਤੇ ਇੱਥੋਂ ਆਪਾਂ ਪਾ ਦਿਆਂਗੇ ਤੀਰੇ ਦੀ ਕਾਟ। ਇਹ ਆਪਣਾ ਹੋ ਗਿਆ ਜਿਵੇਂ ਛੇ ਸੱਤ ਗਲੇ ਵਾਸਤੇ, ਠੀਕ ਹੈ, ਸਾਢੇ ਸੱਤ ਵਾਸਤੇ। ਤੇ ਹੁਣ ਆਪਾਂ ਲਗਾਵਾਂਗੇ ਤਿੰਨ ਇੰਚ ਗਲਾ ਹੋਵੇ, ਢਾਈ ਇੰਚ ਹੋਵੇ, ਤਿੰਨ ਇੰਚ ਹੋਵੇ, ਚਾਰ ਇੰਚ, ਪੰਜ ਇੰਚ ਤੱਕ, ਠੀਕ ਹੈ। ਇਹ ਆਪਾਂ ਲਗਾਵਾਂਗੇ ਦੋ ਇੰਚ ਗਲੇ ਦਾ ਨਿਸ਼ਾਨ ਤੇ ਸਾਢੇ ਛੇ ਆਪਾਂ ਤੀਰਾ ਲਗਾਵਾਂਗੇ, ਠੀਕ ਹੈ। ਤੇ ਸੱਤ ਇੰਚ ਆਪਾਂ ਮੋਢੇ ਦਾ ਨਿਸ਼ਾਨ ਲਗਾਵਾਂਗੇ ਇੱਥੋਂ, ਠੀਕ ਹੈ। ਇਹ ਆਪਾਂ ਹੁਣ ਸਾਢੇ ਛੇ ਲਿਆ ਤੇ ਇੱਥੋਂ ਆਪਾਂ ਛੇ ਇੰਚ ਰੱਖਾਂਗੇ ਤੇ ਇੱਥੋਂ ਮੋਢਾ ਆਪਾਂ ਜਿਹੜਾ ਸੱਤ ਇੰਚ ਦਾ ਨਿਸ਼ਾਨ ਲਗਾਵਾਂਗੇ, ਆ ਸੌਰੀ ਸਾਢੇ ਸੱਤ ਦਾ ਨਿਸ਼ਾਨ ਲਗਾਵਾਂਗੇ। ਤੇ ਇੱਥੋਂ ਵੀ ਆਪਾਂ ਇੱਕ ਇੰਚ ਦੀ, ਦੋ ਇੰਚ ਦੀ ਇਸ ਤਰ੍ਹਾਂ ਕਾਟ ਪਾ ਕੇ ਇਸ ਤਰੀਕੇ ਨਾਲ ਮਿਲਾ ਦਿਆਂਗੇ, ਠੀਕ ਹੈ। ਇਹਦਾ ਵੀ ਨਾਰਮਲ ਨਾਪ ਚਾਹੇ ਤੁਸੀਂ ਅਠਾਰਾਂ ਰੱਖ ਲਓ, ਜਿਵੇਂ ਜਿਵੇਂ ਆਪਣਾ ਨਾਪ ਵਧੀ ਜਾਊਗਾ, ਜੇ ਹੁਣ ਅਠਾਰਾਂ ਹੈ ਤਾਂ ਆਪਣੀ ਇਹ ਗਲਾਈ ਉਨੀ ਘੱਟ ਜਾਣੀ ਹੈ, ਜੇ ਆਪਣਾ ਵੀਹ ਹੋ ਗਿਆ ਤਾਂ ਆਪਣੀ ਉਨੀ ਇਹ ਮੋਢਾ ਜਿਹੜਾ ਇੱਧਰਲੀ ਸਾਈਡ ਨੂੰ ਵੱਧ ਜਾਣਾ। ਇਹ ਹਰੇਕ ਨਾਪ ਦੇ ਵਿੱਚ ਇਸੇ ਤਰ੍ਹਾਂ ਹੀ ਸੈੱਟ ਆ ਜਾਂਦਾ। ਤੇ ਇੱਥੋਂ ਵੀ ਆਪਾਂ ਤੀਰੇ ਦੀ ਜਿਹੜੀ ਕਾਟ ਹੈ ਇਸ ਤਰੀਕੇ ਦੇ ਨਾਲ ਪਾ ਦਿਆਂਗੇ, ਠੀਕ ਹੈ। ਹੁਣ ਇਸ ਸਾਈਜ਼ ਵਿੱਚ ਵੀ ਇਸੇ ਤਰ੍ਹਾਂ ਹੀ ਹੈ। ਜੇ ਆਪਣਾ ਹੁਣ ਨਾਪ ਇੱਥੇ ਦਸ ਇੰਚ ਹੈ, ਦਸ ਇੰਚ ਦਾ ਨਿਸ਼ਾਨ ਲਗਾਵਾਂਗੇ, ਮਤਲਬ ਵੀਹ ਇੰਚ ਹੈ, ਤੇ ਇਹਨੂੰ ਤੁਸੀਂ ਇੱਥੋਂ ਕੱਟ ਪਾਉਂਗੇ ਤੇ ਆਪਣਾ ਜਿਹੜਾ ਇਹ ਮੋਢਾ ਆਟੋਮੈਟਿਕ ਹੀ ਵੱਧ ਜਾਣਾ, ਠੀਕ ਹੈ। ਤੇ ਆਪਣੇ ਸਾਰੇ ਨਾਪ ਜਿਹੜੇ ਇਹ ਦੋਨੇ ਨਾਪ ਆ, ਆਮ ਹਰੇਕ ਨਾਪ ਦੇ ਵਿੱਚ ਇਹ ਜਾਣੀ ਸੈੱਟ ਆ ਜਾਂਦੇ ਆ।